Pro Punjab T V ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਟਿਆਲਾ ਤੋਂ, ਜਿੱਥੇ ਕਿ ਉਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪਿਛਲੇ ਦਿਨੀ ਇੱਕ ਖਬਰ ਬਹੁਤ ਤੇਜ਼ੀ ਦੇ ਨਾਲ ਵਾਇਰਲ ਹੋਈ, ਜੋ ਕਿ Birthday ਸੀ ਇੱਕ ਕੁੜੀ ਦਾ ਔਰ ਉਹਨਾਂ ਨੇ ਕੇਕ ਆਰਡਰ ਕੀਤਾ ਸੀ ਆਨਲਾਈਨ, ਪਰ ਕੇਕ ਖਾਣ ਤੋਂ ਬਾਅਦ ਪਰਿਵਾਰ ਬਿਮਾਰ ਹੋ ਗਿਆ ਤੇ ਉਸ ਕੁੜੀ ਦੀ ਵਿਚਾਰੀ ਦੀ ਮੌਤ ਹੋ ਗਈ ਜਿਸ ਦਾ ਜਨਮ ਦਿਨ ਸੀ। ਬੜੇ ਚਾਈਂ ਚਾਈਂ ਉਸਨੇ ਆਪਣਾ ਜਨਮ ਦਿਨ ਮਨਾਇਆ ਸੀ, ਪਰ ਆਹ ਲੋਕ ਨੇ ਬੇਕਰੀ ਵਾਲੇ, ਇਹਨਾਂ ਲੋਕਾਂ ਦੇ ਕਰਕੇ ਕਿਹਾ ਜਾ ਰਿਹਾ ਕਿ ਇਸ ਕੁੜੀ ਦੀ ਮੌਤ ਹੋਈ ਹੈ ਕਿਉਂਕਿ ਇਹਨਾਂ ਨੇ ਕੇਕ ਬਣਾਇਆ ਸੀ। ਇਹ ਲੋਕ ਬੇਕਰੀ ਦੇ ਵਿੱਚ ਕੰਮ ਕਰਦੇ ਸੀ ਜਿਸ ਬੇਕਰੀ ਤੋਂ ਕੇਕ ਗਿਆ ਸੀ, ਤਾਂ ਇਹਨਾਂ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬੇਕਰੀ ਦੇ ਵਿੱਚ ਕੰਮ ਕਰਨ ਵਾਲੇ ਮੁੰਡਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਪਰ ਬੇਕਰੀ ਦਾ ਜੋ ਮਾਲਕ ਹੈ ਉਹ ਮੌਕੇ ਤੋਂ ਫਰਾਰ ਹੋ ਗਿਆ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਕ ਕੁੜੀ ਦੀ ਵਿਚਾਰੀ ਦੀ ਮੌਤ ਹੋਈ ਸੀ, Birthday ਸੀ ਉਸ ਕੁੜੀ ਦਾ ਔਰ ਚਾਵਾਂ ਦੇ ਨਾਲ ਪਰਿਵਾਰ ਨੇ ਕੇਕ ਆਰਡਰ ਕੀਤਾ ਸੀ। ਬੜੇ ਚਾਈਂ ਚਾਈਂ ਪਰਿਵਾਰ ਨੇ ਕੇਕ ਮੰਗਵਾਇਆ ਸੀ ਕਿ ਅਸੀਂ ਕੇਕ ਦੇ ਨਾਲ ਆਪਣੀ ਬੇਟੀ ਦਾ Birthday ਸੈਲੀਬ੍ਰੇਟ ਕਰਾਂਗੇ। ਚਾਵਾਂ ਚਾਵਾਂ ਦੇ ਨਾਲ ਉਹਨਾਂ ਨੇ ਕੇਕ ਮੰਗਵਾ ਕੇ ਜਨਮ ਦਿਨ ਮਨਾਇਆ ਉਸ ਪਿਆਰੀ ਧੀ ਦਾ, ਪਰ ਉਸ ਤੋਂ ਬਾਅਦ ਉਹਨਾਂ ਨੂੰ ਨਹੀਂ ਸੀ ਪਤਾ ਕਿ ਕੋਈ ਅਣਹੋਣੀ ਹੋਰ ਹੀ ਵਾਪਰ ਜਾਣੀ ਹੈ। ਤਾਂ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਨੌਜਵਾਨ ਜਿਹੜੇ ਆ ਬੇਕਰੀ ਦੇ ਵਿੱਚ ਕੰਮ ਕਰਦੇ ਸੀ ਔਰ ਇੱਕ ਪਾਸੇ ਉਹ ਤਸਵੀਰ ਆ ਜਿਹੜੀ ਕੁੜੀ ਵਿਚਾਰੀ ਮਾਸੂਮ ਜੀ, ਕਿੰਨੀ ਮਾਸੂਮੀਅਤ ਉਹਦੇ ਚਿਹਰੇ ਤੇ ਝਲਕ ਰਹੀ ਹੈ ਔਰ ਕੇਕ ਖਾਣ ਦੇ ਨਾਲ ਪਰਿਵਾਰ ਦਾ ਇਲਜ਼ਾਮ ਹੈ ਕਿ ਇਸ ਕੁੜੀ ਦੀ ਮੌਤ ਹੋਈ ਹੈ, ਸਾਡੀ ਧੀ ਦੀ ਮੌਤ ਹੋਈ ਹੈ ਔਰ ਉਸ ਤੋਂ ਬਾਅਦ ਬੇਕਰੀ ਵਾਲੇ ਤੇ ਐਕਸ਼ਨ ਹੋਇਆ। ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਬੇਕਰੀ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਹੈ। ਬੇਕਰੀ ਤੇ ਜਦੋਂ ਪਹੁੰਚੇ ਮੌਕੇ ਦੇ ਉੱਪਰ ਤਾਂ ਕਹਿੰਦੇ ਇਸ ਨਾਂ ਦੇ ਉੱਪਰ ਤਾਂ ਕੋਈ ਰਜਿਸਟਰਡ ਹੀ ਨਹੀਂ ਹੈ ਬੇਕਰੀ, ਪਰ ਪੂਰਾ ਚਾਅ ਸੀ ਪਰਿਵਾਰ ਨੂੰ, ਹਾਸਾ ਖੇਡਾ ਹੋ ਰਿਹਾ ਸੀ, ਪਰ ਉਸ ਤੋਂ ਬਾਅਦ ਅਗਲੇ ਹੀ ਕੁਝ ਪਲਾਂ ਦੇ ਵਿੱਚ ਮਾਹੌਲ ਗਮਗੀਨ ਹੋ ਜਾਂਦਾ। ਦੋਵੇਂ ਭੈਣਾਂ ਬੜੇ ਪਿਆਰ ਦੇ ਨਾਲ Birthday ਮਨਾ ਰਹੀਆਂ ਸੀ, ਪਰ ਉਸ ਤੋਂ ਬਾਅਦ ਕਹਾਣੀ ਕੁਝ ਹੋਰ ਘੁੰਮ ਜਾਂਦੀ ਹੈ। ਤਾਂ ਹੁਣ ਇਹਨਾਂ ਜ਼ਾਲਮਾਂ ਨੇ ਕਿਵੇਂ ਕੇਕ ਦੇ ਵਿੱਚ ਕੋਈ ਕੈਮੀਕਲ ਮਿਕਸ ਕੀਤਾ ਜਾਂ ਕੋਈ ਪੁਰਾਣਾ ਕੇਕ ਜਿਹੜਾ ਸੀਗਾ ਉਹ ਵਿੱਚ ਮਿਕਸ ਕਰਕੇ ਤਿਆਰ ਕਰ ਦਿੱਤਾ ਜਾਂ ਕਰਿਆ ਕੀ, ਇਹ ਸਾਰੇ ਮਸਲੇ ਦੀ ਜਾਂਚ ਪੁਲਿਸ ਕਰ ਰਹੀ ਹੈ। ਪਰ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, Birthday ਵਾਲੇ ਦਿਨ ਜਿਹੜੀ ਕੁੜੀ ਦਾ ਕੇਕ ਖਾਣ ਕਰਕੇ ਦੇਹਾਂਤ ਹੋਇਆ ਸੀ, ਜਿਹੜੀ ਕੁੜੀ ਦੀ ਮੌਤ ਹੋਈ ਸੀ, ਉਸ ਮਸਲੇ ਦੇ ਵਿੱਚ ਪੁਲਿਸ ਨੇ ਕਾਰਵਾਈ ਕੀਤੀ ਹੈ ਔਰ ਇਹਨਾਂ ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਹੈ। ਕਾਰਵਾਈ ਇਹਨਾਂ ਮੁੰਡਿਆਂ ਦੇ ਉੱਪਰ ਕੀਤੀ ਹੈ, ਹੱਥਕੜੀਆਂ ਲਾ ਕੇ ਇਹਨਾਂ ਮੁੰਡਿਆਂ ਨੂੰ ਲਿਆਂਦਾ ਗਿਆ, ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਵੱਡੀ ਖਬਰ ਦੇ ਨਾਲ ਅਪਡੇਟ ਕਰ ਰਹੇ ਹਾਂ ਤੁਹਾਨੂੰ ਕਿ ਪਟਿਆਲਾ ਦੀ ਇੱਕ ਵੀਡੀਓ, ਪਟਿਆਲਾ ਦੀ ਇੱਕ ਲੜਕੀ ਦਾ Birthday ਸੀ ਔਰ ਉਹਦੇ ਪਰਿਵਾਰ ਨੇ ਜਨਮ ਦਿਨ ਮਨਾਉਣ ਦੇ ਲਈ ਕੇਕ ਮੰਗਵਾਇਆ ਸੀ ਔਰ ਕੇਕ ਖਾਣ ਤੋਂ ਬਾਅਦ ਕਿਹਾ ਜਾ ਰਿਹਾ ਕਿ ਪੂਰਾ ਪਰਿਵਾਰ ਬਿਮਾਰ ਹੋ ਗਿਆ ਔਰ ਇਹ ਮਾਸੂਮ ਜੀ ਧੀ ਵਿਚਾਰੀ, ਦੋਵੇਂ ਕੁੜੀਆਂ ਜਿਹੜੀਆਂ ਆਪਸ ਦੇ ਵਿੱਚ ਕਿੰਨਾ ਪਿਆਰ ਮੁਹੱਬਤ ਸੀ ਇਹਨਾਂ ਦੇ ਵਿੱਚ, ਔਰ ਉਸ ਤੋਂ ਬਾਅਦ ਇਸ ਕੁੜੀ ਦਾ ਦੇਹਾਂਤ ਹੋ ਜਾਂਦਾ, ਬਾਕੀ ਦਾ ਪਰਿਵਾਰ ਵੀ ਬਿਮਾਰ ਹੋ ਜਾਂਦਾ। ਤਾਂ ਇਹਨਾਂ ਦੇ ਉੱਪਰ ਐਕਸ਼ਨ ਹੋਇਆ ਹੈ। ਬੇਕਰੀ ਦੇ ਵਿੱਚ ਜਿਹੜੇ ਕੰਮ ਕਰਦੇ ਸੀ, ਜਿਹੜੇ ਬੰਦੇ ਕੇਕ ਬਣਾਉਂਦੇ ਸੀ, ਉਹਨਾਂ ਨੂੰ ਪੁਲਿਸ ਨੇ ਚੁੱਕਿਆ ਹੈ। ਬੇਕਰੀ ਦਾ ਮਾਲਕ ਮੌਕੇ ਤੋਂ ਫਰਾਰ ਹੋ ਗਿਆ ਹੈ ਔਰ ਉਸ ਦੇ ਉੱਪਰ ਵੀ ਐਕਸ਼ਨ ਹੋਏਗਾ। ਤਾਂ ਬੇਕਰੀ ਦੇ ਵਿੱਚ ਕੰਮ ਕਰਨ ਵਾਲੇ ਨੌਜਵਾਨਾਂ ਨੂੰ, ਕੰਮ ਕਰਨ ਵਾਲੇ ਕਰਿੰਦਿਆਂ ਨੂੰ ਫੜਿਆ ਜਿਨ੍ਹਾਂ ਦੇ ਮੂੰਹ ਤੇ ਮਾਸਕ ਲੱਗਿਆ ਹੋਇਆ। ਇਹਨਾਂ ਦੇ ਕੋਲੋਂ ਪੁੱਛਗਿੱਛ ਕਰੇਗੀ ਕਿ ਕੇਕ ਦੇ ਵਿੱਚ ਮਿਕਸ ਕੀ ਕੀਤਾ ਸੀ ਇਹਨਾਂ ਨੇ। ਇਹ ਤਾਂ ਨਹੀਂ ਕਿ ਕੋਈ ਪੁਰਾਣਾ ਮਟੀਰੀਅਲ ਹੀ ਜਿਹੜਾ ਐਕਸਪਾਇਰੀ ਡੇਟ ਵਾਲਾ ਲੋਕਾਂ ਨੂੰ ਖਵਾ ਰਹੇ ਸੀ ਜਾਂ ਕੋਈ ਇਹੋ ਜਿਹਾ ਖਤਰਨਾਕ ਕੈਮੀਕਲ ਤਾਂ ਨਹੀਂ, ਜਾਂ ਕੋਈ ਇਹੋ ਜਿਹੀ ਕੋਈ ਜ਼ਹਿਰੀਲੀ ਚੀਜ਼ ਸੀ, ਜਾਂ ਚੱਕਰ ਕੀ ਪਿਆ ਕਿ ਕੇਕ ਖਾਣ ਕਰਕੇ ਕੁੜੀ ਦੀ ਮੌਤ ਹੋ ਗਈ। ਤਾਂ ਇਹਨਾਂ ਮੁੰਡਿਆਂ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਔਰ ਪੁਲਿਸ ਫੜ ਕੇ ਲੈ ਕੇ ਆਈ ਹੈ ਇਹਨਾਂ ਨੂੰ, ਹੱਥਕੜੀਆਂ ਲਗਾ ਕੇ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਤਾਂ ਵੱਡੀ ਖਬਰ ਪਟਿਆਲਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ।